ਅੰਮ੍ਰਿਤਸਰ ਪੁਲਿਸ ਨੇ ਨਸ਼ਾ ਤਸਕਰੀ ਵਿਰੁੱਧ ਵੱਡੀ ਕਾਮਯਾਬੀ ਹਾਸਲ ਕਰਦਿਆਂ ਪਾਕਿਸਤਾਨ ਤੋਂ ਡਰੋਨ ਰਾਹੀਂ ਭੇਜੀ ਗਈ ਆਈਸ ਡਰੱਗ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਨੇ ਗੁਰਸੇਵਕ ਅਤੇ ਬਲਜੀਤ ਨਾਮਕ ਦੋਨੋਂ ਨਸ਼ਾ ਤਸਕਰਾਂ ਕੋਲੋਂ 2 ਕਿਲੋ 815 ਗ੍ਰਾਮ ਆਈਸ ਡਰੱਗ ਬਰਾਮਦ ਕੀਤੀ। ਇਹ ਮਾਮਲਾ ਖੇਤਰ ਵਿੱਚ ਡਰੋਨ ਰਾਹੀਂ ਹੋ ਰਹੀ ਨਸ਼ੀਲੀ ਵਸਤੂਆਂ ਦੀ ਸਪਲਾਈ ਤੇ ਗੰਭੀਰ ਜਾਲ ਨੂੰ ਬੇਨਕਾਬ ਕਰਦਾ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਕੀ ਦੱਸਿਆ, ਆਓ ਸੁਣਦੇ ਹਾਂ।
ਜੋ ਸੀਐਮ ਸਾਹਿਬ ਦੇ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਫਿਰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ। ਨਾਰਕੋ ਕਾਰਟਲ ਜਿਹੜਾ ਉਹ ਬਸਟ ਕੀਤਾ ਗਿਆ ਕ੍ਰਾਸ ਬਾਰਡਰ, ਦੋ ਵੱਡੇ ਸਮਗਲਰ ਫੜੇ ਗਏ ਹੈ ਤੇ ਟੋਟਲ ਰਿਕਵਰੀ ਜਿਹੜੀ ਹੈ 2 ਕਿਲੋ 815 ਗ੍ਰਾਮ ਆਈਸ, ਮੈਥਾਮਫੈਟਾਮਾਈਨ ਜਿਹਨੂੰ ਕਹਿੰਦੇ ਆ, ਉਹ ਬਰਾਮਦ ਹੋਈ ਹੈ। ਦੋਨੇ ਜਿਹੜੀਆਂ ਬੰਦਿਆਂ ਤੋਂ ਬਰਾਮਦ ਹੋਈ ਜਿਹੜੀ ਕੰਟਰਾਬੈਂਡ ਹੈ, ਇਹ ਡਰੋਨ ਰਾਹੀਂ across the international border push ਕੀਤੀ ਗਈ ਸੀ ਔਰ ਇਹ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ, ਜਿਹਦੇ ਚ ਗੁਰਸੇਵਕ ਸਿੰਘ ਘਰਿਆਲੇ ਦਾ ਹੈ, ਤਹਿਸੀਲ ਪੱਟੀ ਤਰਨਤਾਰਨ ਦਾ, ਉਹ ਖੇਤੀਬਾੜੀ ਦਾ ਕੰਮ ਕਰਦਾ, ਇਹ ਅਰੈਸਟ ਹੋਇਆ ਗੇਟ ਹਕੀਮਾ ਏਰੀਏ 'ਚ। ਬਲਜੀਤ ਸਿੰਘ ਗੁਰੂ ਨਾਨਕਪੁਰਾ ਅੰਮ੍ਰਿਤਸਰ ਦਾ ਹੈ, ਇਹ ਲੇਬਰ ਦਾ ਕੰਮ ਕਰਾ, ਮਕਬੂਲਪੁਰੇ ਤੋਂ ਅਰੈਸਟ ਹੋਇਆ। ਇਹਦੇ ਜਿਹੜਾ ਬੈਕਗ੍ਰਾਉਂਡ ਇਹੀ ਹੈ ਕਿ ਸਾਡੇ ਦੋ ਆਫੀਸਰਸ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ ਇੰਸਪੈਕਟਰ ਮਨਜੀਤ ਕੌਰ, ਐਸਐਚਓ ਗੇਟ ਹਕੀਮਾ, ਤੇ ਇੰਸਪੈਕਟਰ ਮੋਲਕਦੀਪ, ਸਾਡੇ ਇੰਸਪੈਕਟਰ ਸੀਆਈਏ, ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਅਫਸਰ ਨੇ ਜਸਪਾਲ ਸਿੰਘ ਏਸੀਪੀ, ਵਿਸ਼ਾਲਜੀਤ ਜੀ ਔਰ ਸਾਡੇ ਜਿਹੜੇ ਏਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਔਰ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਸਾਡੇ ਡੀਸੀਪੀ ਸਿਟੀ ਜਗਜੀਤ ਵਾਲੀਆ ਜੀ, ਇਹਨਾਂ ਸਾਰਿਆਂ ਨੇ ਬਹੁਤ ਇਹਨੂੰ ਅੱਛੇ ਤਰ੍ਹਾਂ ਨਾਲ ਇਹਨੂੰ ਆਪਰੇਸ਼ਨ ਨੂੰ ਅੰਜਾਮ ਦੇ ਕੇ ਇਹ ਕਲਮੀਨੇਟ ਕੀਤਾ। ਮੈਥਾਮਫੈਟਾਮਾਈਨ ਦੀ ਗੱਲ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਤਾਂ ਇਹ 50 ਗ੍ਰਾਮ ਦੇ ਉੱਤੇ ਕਮਰਸ਼ੀਅਲ ਹੋ ਜਾਂਦੀ ਹੈ। ਸੋ ਤੁਸੀਂ ਇਮੇਜਿਨ ਕਰ ਸਕਦੇ ਹੋ, ਹੀਰੋਇਨ ਜਿਹੜੀ ਉਹ 250 ਗ੍ਰਾਮ ਦੇ ਉੱਤੇ ਕਮਰਸ਼ੀਅਲ ਹੁੰਦੀ ਹੈ। ਤੋ ਇਹ ਆਲਮੋਸਟ ਜੇ ਆਪਾਂ ਇਹਦਾ ਧਿਆਨ ਦਈਏ ਤਾਂ 56 ਟਾਈਮਜ਼ ਕਮਰਸ਼ੀਅਲ ਕੁਆਂਟੀਟੀ ਤੋਂ ਉੱਪਰ ਹੈਗੀ ਹੈ ਇਹ, 56.3 ਟੂ ਬੀ ਪ੍ਰੀਸਾਈਜ਼। ਉਨੇ ਵਾਰੀ, ਮਤਲਬ 50 ਗ੍ਰਾਮ ਨੂੰ ਜਿੰਨਾ ਆਪਾਂ ਉੱਪਰ ਲੈ ਕੇ ਜਾਈਏ ਤੇ 2 ਕਿਲੋ 815 ਗ੍ਰਾਮ ਬਣੇਗੀ। ਇਹਦੇ 'ਚ ਜਿਹੜੀ ਮੇਨ ਗੱਲ ਹੈ ਕਿ ਮੈਥਾਮਫੈਟਾਮਾਈਨ ਜਿਹੜੀ ਹੈ, ਇਹ ਡਰੱਗ ਹੀਰੋਇਨ ਦੀ ਜਗ੍ਹਾ ਰਿਪਲੇਸਮੈਂਟ ਕਰਨ ਦਾ ਜਿਹੜਾ ਸਮਗਲਰਸ ਦਾ ਤੇ ਜਿਹੜੇ ਇਸ ਸ਼ਰਾਰਤੀ ਕ੍ਰਿਮੀਨਲ ਅਨਸਰ ਨੇ, ਉਹਨਾਂ ਦਾ ਉਪਰਾਲਾ ਰਹਿੰਦਾ ਹੈ। ਉਹਦੇ ਵਿੱਚ ਕੋਈ ਕਲਟੀਵੇਸ਼ਨ ਕਰਨ ਦੀ ਲੋੜ ਨਹੀਂ। ਹੈਰੋਇਨ ਤਾਂ ਜਿਹੜੀ ਹੈ ਡੈਰੀਵੇਟਿਵ ਹੈ ਓਪੀਓਇਡ ਦੀ, ਖੇਤਾਂ ਦੇ ਵਿੱਚ ਲਾਉਣੇ ਪੈਣਗੇ, ਹੋਰ ਕਰਨਗੇ, ਚੁੱਪ ਕਰਕੇ ਲੈਬ 'ਚ ਬਣਾ ਕੇ ਬੰਦੇ ਨੂੰ ਵਰਤ ਰਹੇ। ਔਰ ਇਹਦਾ ਜਿਹੜਾ ਜੋ ਇਹਦੀਆਂ ਜੇ ਸਿੰਪਟਮ ਸਮਝ ਸਕਦੇ ਹੋ, ਇਹਦੀ ਐਡਿਕਸ਼ਨ ਬਹੁਤ ਫਾਸਟ ਹੁੰਦੀ ਹੈ, ਵਾਇਲੈਂਟ ਹੁੰਦਾ ਬੰਦਾ ਤੇ ਵੱਖ-ਵੱਖ ਮੁਲਕਾਂ ਦੇ ਵਿੱਚ ਇਹਦਾ ਹੀ ਹੁਣ ਜਿਹੜੀ ਹੈ ਪ੍ਰਸਾਰ ਹੋ ਰਿਹਾ ਬਾਰ-ਬਾਰ। ਔਰ ਇਹਦੇ 'ਚ ਜਿਹੜੀ ਆਪਾਂ ਪਹਿਲਾਂ ਵੀ ਪਿਛਲੇ ਸਾਲ ਵੀ 3 ਕਿਲੋ 52 ਗ੍ਰਾਮ ਆਈਸ ਫੜੀ ਸੀਗੀ ਉਦੋਂ ਵੀ, ਹੁਣ ਐਤਕੀ ਵੀ 19 ਤਕਰੀਬਨ ਹੋ ਗਈ ਹੈ। ਮੇਨਲੀ ਜਿਹੜੀ ਮੈਟਰੋਪੋਲੀਟਨ ਸਾਡੇ ਸ਼ਹਿਰ ਨੇ, ਉਹਨਾਂ 'ਚ ਇਹ, ਜਿਹੜੀਆਂ ਰੇਵ ਪਾਰਟੀ ਸੋ ਕਾਲਡ ਹੈਗੀਆਂ, ਉਹਨਾਂ 'ਚ ਯੂਜ਼ੇਜ ਕਾਫੀ ਹੁੰਦੀ ਹੈ। ਔਰ ਇਹਦੇ 'ਚ ਜਿਹੜਾ ਦੋਨੋਂ ਸਾਡੇ ਜਿਹੜੇ ਮੁਲਜ਼ਮ ਨੇ, ਇਹਨਾਂ ਦੀ ਪੁੱਛਗਿੱਛ ਅਸੀਂ ਡਿਟੇਲ 'ਚ ਕਰ ਰਹੇ ਹਾਂ, ਸੋ that ਇਹਨਾਂ ਦੇ ਲਿੰਕੇਜਸ ਵੀ ਅੱਗੇ ਕਿੱਥੇ ਡਿਲੀਵਰੀ ਕਰਨੀ ਸੀਗੀ, ਉਹ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਆਉਣ।
ਅੰਮ੍ਰਿਤਸਰ 'ਚ ਹੋ ਰਹੀ ਹੈ ਜੀ ਰੇਵ ਪਾਰਟੀ, ਹੋ ਰਹੀ ਹੈ ਅੰਮ੍ਰਿਤਸਰ 'ਚ?
ਮੈਂ ਤਾਂ ਸੁਣਿਆ ਨਹੀਂ ਜੀ, ਬਟ ਮੈਟਰੋਪੋਲੀਟਨ ਵੱਡੇ ਸ਼ਹਿਰਾਂ ਦਾ ਡੈਫੀਨੇਟਲੀ ਕਹਿ ਰਹੇ ਨੇ ਜੀ। ਬਟ ਅਸੀਂ ਕਿਸੇ ਨੂੰ ਵੀ ਸਪੇਅਰ ਨਹੀਂ ਕਰਦੇ। ਤੁਹਾਨੂੰ ਪਤਾ ਪਿਛਲੀ ਵਾਰ ਵੀ ਅਸੀਂ ਕਾਫੀ ਜਿਹੜੇ ਬੰਦੇ ਕਿਸੇ ਤਰ੍ਹਾਂ ਨਾਲ ਵੀ ਕਿਸੇ ਡਰੱਗ ਯੂਜ਼ੇਜ ਨੂੰ ਇਨਕਰੇਜ ਕਰਦੇ ਆ ਜਾਂ ਸੇਵਨ ਕਰਦੇ ਆ, ਉਹਨਾਂ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਦੀ ਹੈ।
ਸਰ, ਤੁਸੀਂ ਜਿਹੜੇ ਪਿਛਲੇ ਸਮੇਂ ਦੇ ਵਿੱਚ ਜਿਹੜੇ ਹੈਰੋਇਨ ਪੀਣ ਵਾਲੇ ਸੀਗੇ, ਬਹੁਤ ਸਾਰਿਆਂ ਨੂੰ ਤੁਸੀਂ ਦਾਖਲ ਵੀ ਕਰਾਇਆ, ਉਹਨਾਂ ਦੇ ਵਿੱਚ ਆਈਸ ਪੀਣ ਵਾਲੇ ਹੈਗੇ ਸੀਗੇ ਵਿੱਚ ਮਰੀਜ਼ ਮਿਲੇ ਸੀ?
ਆਈਸ ਵਾਲਾ ਬਹੁਤ ਘੱਟ ਮਿਲਿਆ ਜੀ, ਬਟ ਇਹ ਨਵਾਂ ਟ੍ਰੈਂਡ ਆਪਾਂ ਸਮਝ ਸਕਦੇ ਹਾਂ ਕਿ ਵਿੱਚ ਵਿੱਚ ਟੈਸਟ ਕਰਦੇ ਰਹਿੰਦੇ ਆ ਸਬਸਟੀਟਿਊਟ ਟੂ ਹੈਰੋਇਨ। ਔਰ ਜੋ ਆਪਾਂ ਨੂੰ ਰਿਪੋਰਟਸ ਤੋਂ ਪਤਾ ਲੱਗਦਾ ਕਿ ਸ਼ਾਇਦ ਅਫਗਾਨਿਸਤਾਨ ਦੇ ਵਿੱਚ ਜਿਹੜੀ ਪੋਪੀ ਕਲਟੀਵੇਸ਼ਨ ਵੀ ਘਟਾਈ ਗਈ ਹੈ, ਉਹਦਾ ਵੀ ਇੱਕ ਰੀਜ਼ਨ ਹੈ ਕਿ ਉਹਦਾ ਇੱਕ ਸਬਸਟੀਟਿਊਟ ਲੱਭ ਰਹੇ ਜਲਦੀ ਜਿਹੜੇ ਨਾਰਕੋ ਸਮਗਲਰਸ ਨੇ। ਉਹਦਾ ਇਹ ਇਫੈਕਟ ਹੁੰਦਾ ਕਿ ਬਾਰ-ਬਾਰ ਆਪਾਂ ਨੂੰ ਕਿਸੇ ਨਾ ਕਿਸੇ ਟਾਈਮ 'ਚ ਵੱਡੀ ਕੁਆਂਟੀਟੀ ਦੇ ਵਿੱਚ ਇਹ ਚੀਜ਼ ਮਿਲਦੀ ਹੈ, ਜਿਹੜੀ ਕਿ ਬਹੁਤ ਪੋਟੈਂਟ ਹੈ ਔਰ ਉਹਦੀ ਜਿਹੜੀ ਮਤਲਬ ਆਪਾਂ ਸਮਝਦੇ ਹਾਂ ਕਿ ਨਸ਼ਾ ਹੈ, ਉਹ ਬਹੁਤ ਤਿੱਖਾ ਹੈ।
ਸਰ, ਜਿਸ ਲੈਵਲ ਤੇ ਸਰ ਤੁਸੀਂ ਕਹਿ ਰਹੇ ਇਹਦੇ ਨਾਲ ਜਿਹੜੇ ਜੁੜੇ ਹੋਣਗੇ, that means ਉਹ ਜਿਵੇਂ ਵੱਡੀਆਂ ਪਾਰਟੀਆਂ ਯੂਜ਼ ਹੁੰਦੇ, ਫਿਰ ਉਹ ਵੱਡੇ ਲੋਕ ਹੀ ਯੂਜ਼ ਕਰਦੇ, ਪਿੱਛੇ ਵੱਡੇ ਨਾਮ ਹੋ ਸਕਦੇ ਜਿਹੜੇ ਯੂਜ਼ ਦੇ
ਦੇਖੋ, ਹੁੰਦੇ ਆ ਆਪਣੇ, ਮੋਸਟ ਲਾਈਕਲੀ ਕੀ ਹੁੰਦਾ ਕਿ ਆਪਾਂ ਇਹ ਡਰੱਗ ਰੂਟ ਦੇ ਉੱਤੇ ਪੈਂਦੇ ਆ, ਅੰਮ੍ਰਿਤਸਰ ਬਾਰਡਰ ਹੈ, ਤਰਨਤਾਰਨ ਇਹ ਏਰੀਆ, ਇੱਥੋਂ ਅੱਗੇ ਵੀ ਜਾਂਦੀ ਹੈ ਟੁਵਰਡਸ ਨਿਊ ਦਿੱਲੀ ਐਂਡ ਬੰਬੇ, ਵੱਡੇ ਸ਼ਹਿਰਾਂ 'ਚ ਵੀ ਜਾਂਦੀ ਹੈ ਡਰੱਗ। ਉਹ ਅਕਸਰ ਆਪਾਂ ਨੂੰ ਪਤਾ ਵੀ ਲੱਗਦਾ, ਪਹਿਲਾਂ ਵੀ ਫੜੇ ਗਏ ਆ ਕਨਸਾਈਨਮੈਂਟਸ। ਸੋ ਅਜੇ ਇਹਦੀ ਪੁੱਛਗਿੱਛ ਜਾਰੀ ਹੈ। ਪਾਕਿਸਤਾਨ ਬੇਸਡ ਬੰਦੇ ਹੀ ਇਹਨੂੰ ਬਾਰ-ਬਾਰ ਪੁਸ਼ ਕਰ ਰਹੇ ਹੈ ਔਰ ਮੈਂ ਸਮਝਦਾ ਕਿ ਇੱਕ ਸਾਜ਼ਿਸ਼ ਇਦਾਂ ਦੀ ਬਣਾਈ ਜਾ ਰਹੀ ਹੈ ਕਿ ਇਹਦੇ ਨਾਲ ਬੰਦਾ ਡੈਮੇਜ ਵੀ ਜਲਦੀ ਹੁੰਦਾ ਹੈ ਤੇ ਜਲਦੀ ਤਿਆਰ ਕਰਨੀ ਬੜੀ ਸੌਖੀ ਹੈ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ।
ਸਰ, ਇਹਨਾਂ ਤੋਂ ਪਹਿਲਾਂ ਕੇਸ ਨੇ ਜੋ ਪਹਿਲਾਂ ਕੰਸਾਈਨਮੈਂਟ ਮੰਗਵਾ ਚੁੱਕੇ ਹੈ?
ਨਹੀਂ, ਉਹ ਹੁਣੇ ਥੋੜੀ ਦੇਰ ਤੋਂ ਹੀ ਇਹ ਡਰੱਗ ਟ੍ਰੇਡ 'ਚ ਆਏ ਆ ਜੀ, ਬਟ ਮੇਨ ਇਹਨਾਂ ਦੀ ਜਿਹੜੇ ਕਨੈਕਸ਼ਨ ਨੇ ਵਰਚੁਅਲ ਨੰਬਰਸ ਦੇ ਰਾਹੀਂ, ਸੋਸ਼ਲ ਮੀਡੀਆ ਪਲੇਟਫਾਰਮਸ, ਉਹਦੇ ਤੋਂ ਇਹ ਸਾਰਾ ਕੰਮ ਕਰਦੇ ਆ। ਔਰ ਆਮ ਪਹਿਲਾਂ ਹੀਰੋਇਨ ਆਉਂਦੀ ਸੀਗੀ, ਪਿੱਛੇ ਆਪਾਂ ਦੇਖਿਆ ਵੀ ਜਿਹੜੀ ਮਾਤਰਾ ਕਾਫੀ ਘਟੀ ਹੈ, ਬਟ ਆਈਸ ਇੰਨੀ ਵੱਡੀ ਮਾਤਰਾ 'ਚ ਮਿਲੀ ਹੈ ਜੇ ਕਿ ਮਤਲਬ ਇੱਕ ਇੰਪੋਰਟੈਂਟ ਟ੍ਰੈਂਡ ਇਹਨੂੰ ਅਸੀਂ ਦੇਖ ਕੇ ਉਸ ਤਰ੍ਹਾਂ ਇਨਵੈਸਟੀਗੇਸ਼ਨ ਕੀਤੀ ਜਾਏ।
ਸਰ, ਇਹ ਕੋਰੀਅਰ ਨੇ ਇਹਨਾਂ ਨੂੰ ਪੇਮੈਂਟ ਕੋਈ ਕਹਿਣ ਵਾਸਤੇ ਦਿੱਤੀ ਇਹਨਾਂ ਨੂੰ ਜਾਂ ਵਾਅਦਾ ਕੀਤਾ ਹੈ? ਕਿਉਂਕਿ ਇਹ ਕੋਰੀਅਰ
ਉਹ ਵੀ ਗੱਲ ਚੱਲ ਰਹੀ ਹੈ। ਡੈਫੀਨਿਟਲੀ ਕੰਮ ਤਾਂ ਲਾਲਚ ਵਾਸਤੇ ਹੀ ਕੀਤਾ ਜੀ, ਔਰ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਜਿਹੜੇ ਯੂਥ ਨੇ ਉਹ ਬਹਿਕਾਵੇ 'ਚ ਆ ਜਾਂਦੇ। ਮੈਂ ਹਰ ਵਾਰੀ ਤੁਹਾਡੇ ਮਾਧਿਅਮ ਨਾਲ ਇਹ ਗੱਲ ਨੂੰ ਜ਼ਰੂਰ ਫੋਕਸ 'ਚ ਲਿਆਈਦਾ ਹੈ ਕਿ ਆਪਣੀ ਲਾਈਫ ਨਾ ਗਵਾਓ ਇੱਦਾਂ, ਆਪਣੀ ਸਿਹਤ ਵੀ ਖਰਾਬ ਕਰਦੇ ਹੋ ਔਰ ਇਹਦਾ ਜਿਹੜਾ ਬਹੁਤ ਹੀ ਵੱਡਾ, I would say, bad effect ਹੈ ਆਪਣੀ ਹੈਲਥ ਤੇ। ਬਟ ਉੱਪਰੋਂ ਤੁਸੀਂ ਫੜੇ ਵੀ ਜਾਂਦੇ ਹੋ ਤੇ ਲੀਗਲ ਕਾਰਵਾਈ ਤੁਹਾਡੇ ਤੇ ਹੀ ਹੁੰਦੀ ਹੈ, ਬਾਹਰ ਬੈਠੇ ਲੋਕਾਂ ਦਾ ਕੁਝ ਜਾ ਨਹੀਂ ਰਿਹਾ।
ਸਰ, ਇਹਨਾਂ ਦੀ ਏਜ ਕਿੰਨੀ ਤੇ ਕੰਮ ਕਾਜ ਕੀ ਹੈ?
ਜਿਹੜਾ ਗੁਰਸੇਵਕ ਸਿੰਘ ਹੈ ਜੀ, ਇਹ 44 ਇਅਰਸ, 34 ਇਅਰਸ ਦਾ ਹੈਗਾ, 34 ਸਾਲ ਦਾ। ਇਹ ਖੇਤੀਬਾੜੀ ਦਾ ਕੰਮ ਕਰਦਾ ਹੈ, ਤਰਨਤਾਰਨ ਏਰੀਆ ਦਾ ਰਹਿਣ ਵਾਲਾ, ਘਰਿਆਲੇ ਦਾ, ਤਹਿਸੀਲ ਪੱਟੀ।
ਮੋਬਾਈਲ ਜਿਹੜਾ ਮਿਲਿਆ, ਉਹ ਤੋਂ ਵੀ ਕੋਈ ਲਿੰਕ ਮਿਲੇ ਨੇ ਪਾਕਿਸਤਾਨ?
ਉਹ ਚੱਲ ਰਿਹਾ ਜੀ, ਇਹ ਤੁਹਾਨੂੰ ਮੈਂ ਉਹੀ ਦੱਸਿਆ, ਸਾਰੇ ਕੰਮ ਅਸੀਂ ਕਰ ਰਹੇ ਹਾਂ ਸਾਈਮਲਟੇਨੀਅਸਲੀ ਔਰ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਪ੍ਰੋਗਰੈਸ ਕਰੇਗੀ ਤੁਹਾਨੂੰ ਜ਼ਰੂਰ ਦੱਸਾਂਗੇ।
ਆਪ ਐਡਿਕਟਡ ਹੈ ਸਰ ਇਹ ਆਈਸ ਦੇ ਆਪ ਹੈ ਕਿ?
ਅਜੇ ਨਹੀਂ ਇਹ ਗੱਲ ਮੈਡੀਕਲ 'ਚ ਹੁਣ ਦੇਖਾਂਗੇ ਜੀ ਸਾਰਾ, ਇਹਨਾਂ ਦਾ ਡੋਪ ਟੈਸਟ ਵੀ ਕਰਾਵਾਂਗੇ ਔਰ ਸਾਰਾ ਇਹਨਾਂ ਦਾ ਹੈਬਿਟਸ ਵੀ ਸਟੱਡੀ ਹੋ ਜਾਣਗੀਆਂ ਡਿਊਰਿੰਗ ਕੋਰਸ ਆਫ ਰਿਮਾਂਡ। ਹੁਣੇ ਪੇਸ਼ ਕੀਤੇ ਜਾ ਰਹੇ ਤੇ ਇਹਨਾਂ ਤੋਂ ਫਿਰ ਰਿਮਾਂਡ ਲੰਬਾ ਲਵਾਂਗੇ, ਉਸ ਤੇ ਸਾਰੀ ਟੈਕਨੀਕਲ ਤੇ ਜਿਹੜੀ ਔਨ ਗਰਾਊਂਡ ਇਨਵੈਸਟੀਗੇਸ਼ਨ ਹੈ ਉਹਨੂੰ ਅੰਜਾਮ ਦਿੱਤਾ ਜਾਏ।
2 ਕਿਲੋ।
ਸਰ, ਇੱਕ ਰਿਪੋਰਟ ਆਈ ਸੀ ਕਿ ਜ਼ੋਂਬੀ ਟਾਈਪ ਬਣ ਜਾਂਦੇ, ਵਾਇਲੈਂਟ ਹੁੰਦੇ, ਇਸ ਤਰ੍ਹਾਂ ਦੀ ਡਰੱਗ ਹੈਗੀ ਹੈ?
ਹਾਂਜੀ, ਇਹਦੇ 'ਚ ਜੋ ਆਪਾਂ ਨੂੰ ਸਿੰਪਟੋਮੈਟਿਕ ਜਿੰਨੀਆਂ ਗੱਲਾਂ ਆਪਾਂ ਮੈਡੀਕਲ ਫੀਲਡ ਵਾਲੇ ਆਪਣੇ ਜਿਹੜੇ ਸਾਡੇ ਕੁਲੀਗਸ ਨੇ ਉਹਨਾਂ ਤੋਂ ਪੁੱਛਦੇ ਰਹਿੰਦੇ ਆ, ਉਹਦੇ 'ਚ ਇਹੀ ਆਈ ਹੈ ਕਿ ਮਤਲਬ ਮੋਰ ਵਾਇਲੈਂਟ ਹੈ, ਐਰੈਟਿਕ ਤੇ ਵਾਇਲੈਂਟ ਬਿਹੇਵੀਅਰ ਹੈ ਤੇ ਉਹਦੇ ਨਾਲ ਕਮਿਊਨਿਟੀ ਨੂੰ ਵੀ ਖਤਰਾ ਪੈਦਾ ਹੁੰਦਾ ਹੈ ਔਰ ਇਹ ਮਤਲਬ ਇਹ 'ਤੇ ਬੰਦਾ ਹੁੱਕ ਬਹੁਤ ਜਲਦੀ ਹੋ ਜਾਂਦਾ, ਜਲਦੀ ਐਡਿਕਟ ਬਣ ਜਾਂਦਾ ਜੀ।
ਇਹਦੇ ਬਾਰੇ ਇਹੋ ਕਿਹਾ, 15 ਤੋਂ 50% ਤੱਕ ਕਹਿੰਦੇ ਦਿਮਾਗ ਡੈਮੇਜ ਹੋ ਜਾਂਦਾ, ਉਸ ਲੈਵਲ ਤੱਕ ਫਿਰ ਵਾਇਲੈਂਟ।
ਦੇਖੋ, ਇਹਦੇ ਬਾਰੇ ਮੈਂ ਕੋਈ ਆਥੈਂਟਿਕ ਗੱਲ ਨਹੀਂ ਕਰ ਸਕਦਾ because ਇਹ ਮੈਡੀਕਲ ਪ੍ਰੋਫੈਸ਼ਨ ਨਾਲ ਰਿਲੇਟਡ ਕੁਐਸਚਨ ਹੈ, ਬਟ ਡੈਫੀਨਿਟਲੀ ਇੱਕ ਮਾੜੀ ਚੀਜ਼ ਹੈ, ਸਿੰਥੈਟਿਕ ਹੈ, ਬਿਲਕੁਲ ਟੋਟਲੀ ਡੈਰੀਵੇਟਿਵ ਕਿਸੇ ਨੈਚੁਰਲ ਚੀਜ਼ ਦੀ ਹੈ ਹੀ ਨਹੀਂ, ਸੋ ਉਹਦਾ ਡੈਮੇਜ ਤਾਂ ਡੈਫੀਨਿਟਲੀ ਹੁੰਦਾ ਹੀ ਹੈ।
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਆਪਣਾ ਹੈਗਾ ਕੋਈ FIR ਦਰਜ ਪਹਿਲੇ?
ਨਹੀਂ, ਕੁਝ ਨਹੀਂ ਹੈਗਾ ਜੀ, ਪ੍ਰੀਵੀਅਸ ਰਿਕਾਰਡ ਕੋਈ ਨਹੀਂ। Thank you ਜੀ।